ਆ ਜਾਓ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ?
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ। ਮੈਂ ਖਰੇ ਘਰ ਨਹੀਂ ਹੈਗੇ, ਪਰ ਗੇਟ ਤੇ ਖੁੱਲਾ ਹੀ।
ਘਰੇ ਹੀ।
ਅੱਛਾ ਅੱਛਾ, ਹੋਰ ਸੁਣਾਓ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ।
ਚਲੋ ਵਧੀਆ। ਮੈਂ ਨਾ ਤੁਹਾਡੇ ਵੱਲ ਇੱਕ ਕੰਮ ਹੀ ਆਈ ਹਾਂ।
ਕੰਮ ਆਏ? ਦੱਸੋ।
ਉਦੋਂ ਤੁਸੀਂ ਕੱਪੜੇ ਭੇਜੇ ਸੀ ਆਸ਼ਰਮ?
ਹਾਂਜੀ।
ਜਿੱਦਣ ਫੋਨ ਕੀਤਾ ਸੀ।
ਹਾਂਜੀ।
ਤੇ ਭਲਾ ਨੰਬਰ ਹੈਗਾ ਵਾ ਉਹਨਾਂ ਦਾ?
ਇਹ ਨੰਬਰ ਤੇ ਹੈਗਾ ਵਾ। ਕਿਉਂ, ਕੀ ਗੱਲ ਹੋਈ ਆ?
ਗੱਲ ਕੀ ਹੋਣੀ ਆ ਦੀਦੀ, ਅਸੀਂ ਤੇ ਡਰਦੇ ਕਿਸੇ ਨੂੰ ਦੱਸਣ ਨਹੀਂ ਡੇ। ਜਿੱਦਣ ਅਸੀਂ ਕੱਪੜੇ ਨਹੀਂ ਭੇਜੇ ਆਸ਼ਰਮ, ਤੇ ਉਸ ਤੋਂ ਅਗਲੇ ਦਿਨ ਜਿੱਦਣ ਕੱਪੜੇ ਸਾਰੇ ਭੇਜਣੇ ਸੀ, ਉਦਣ ਹੀ ਭਾਜੀ ਨੇ ਪੈਸੇ ਰੱਖੇ।
ਹਾਂਜੀ,
ਤੇ ਉਹ ਵਾਲੇ ਪੈਸੇ ਨਾ ਥੋੜੇ ਨਹੀਂ, 7 ਲੱਖ ਰੁਪਈਆ ਸੀਗਾ।
7 ਲੱਖ ਰੁਪਈਆ?
ਤੇ ਉਹ ਭਾਜੀ ਨੇ ਕਿਹਾ ਦੀਦੀ ਨੂੰ ਰੱਖਣ ਨੂੰ ਅਲਮਾਰੀ 'ਚ ਵੀ ਸਾਂਭ ਲਿਓ ਤੁਸੀਂ, ਤੇ ਭਾਜੀ ਕਿਤੇ ਇਦਾਂ ਹੀ ਰੱਖ ਕੇ, ਉਹ ਦੀਦੀ ਵਿਚਾਰੇ ਉਦਣ ਹੀ ਕੱਪੜੇ ਕੁਪੜੇ ਕੱਢਣ ਦੇ ਤੇ ਉਹ ਮੈਨੂੰ ਲੱਗਦਾ ਕੱਪੜਿਆਂ ਦੇ ਨਾਲ ਹੀ ਚਲ ਗਏ ਆ। ਅਸੀਂ ਸਾਰਾ ਘਰ ਬਾਹਰ ਫੋਲ ਮਾਰਿਆ ਵਾ, ਪਰ ਹੁਣ ਇੱਕੋ ਹੀ ਸ਼ੱਕ ਵਾ ਵੀ ਉਹ ਕੱਪੜਿਆਂ ਦੇ ਨਾਲ ਗਏ ਆ।
ਤੁਸੀਂ ਟੈਨਸ਼ਨ ਨਾ ਲਓ, ਨੰਬਰ ਮੇਰੇ ਕੋਲ ਹੈਗਾ ਵਾ। ਨੰਬਰ ਤੁਹਾਨੂੰ ਮੈਂ ਦੇ ਦਿੰਨੀ ਆ, ਧਾਰੀਵਾਲ ਵਾ।
ਤੁਸੀਂ ਮੈਨੂੰ ਦੇ ਦਿਓ ਹਾਂ ਨੰਬਰ।
ਹਾਂ, ਮੈਂ ਤੁਹਾਨੂੰ ਨੰਬਰ ਦੇ ਦਿੰਨੀ ਆ। ਇਹ ਤੇ ਬੜੀ ਵੱਡੀ ਗੱਲ ਹੋ ਗਈ ਆ ਤੇ।
ਇੰਨੀ ਟੈਨਸ਼ਨ ਵਾ ਨਾ ਦੀਦੀ। ਕਮੇਟੀਆਂ ਵਾਲੇ ਘਰ ਦੇ ਆ ਫੇਰੇ ਮਾਰਨ, ਸਮਝ ਨਹੀਂ ਆਉਂਦੀ ਵੀ ਉਹਨਾਂ ਨੂੰ ਜਵਾਬ ਕੀ ਦਈਏ। ਹੁਣ ਪਤਾ ਨਹੀਂ ਆਸ਼ਰਮ ਚੋਂ ਵੀ ਮਿਲਦੇ ਕਿ ਨਹੀਂ, ਪਰ ਇੱਕ ਵਾਰੀ ਪੁੱਛ ਤੇ ਲੈਨੇ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਜੇ ਉਹਨਾਂ ਕੋਲ ਹੋਏ ਨਾ ਤੇ ਉਹਨਾਂ ਨੇ ਦੇ ਦੇਣੇ ਆ।
ਤੁਸੀਂ ਦਿਓ। ਤੁਸੀਂ ਦਿਓ ਹਾਂ ਨੰਬਰ।
ਆ ਤੁਸੀਂ ਨੰਬਰ ਨੋਟ ਕਰ ਲਓ।
ਆ ਤੇ ਵਧੀਆ ਹੋ ਗਿਆ ਦੀਦੀ, ਤੁਹਾਡੇ ਕੋਲ ਨੰਬਰ ਮਿਲ ਗਿਆ, ਪਰ ਕਹਿਣ ਨੂੰ ਜੀ ਨਹੀਂ ਕਰਦਾ ਹੈਗਾ। ਹੁਣ ਏਡੀ ਵੱਡੀ ਰਕਮ ਵਾ, ਅਗਲੇ ਦੇ ਦਿਲ ਦਾ ਕੀ ਪਤਾ ਹੁੰਦਾ, ਦੇਣ ਕਿ ਨਾ ਦੇਣ।
ਤੁਸੀਂ ਉਦੋਂ ਦੀ ਮੇਰੇ ਨਾਲ ਗੱਲ ਕਰ ਦਿੰਦੇ ਨਾ ਤੇ ਮੈਂ ਕੋਈ ਨਾ ਕੋਈ ਹੱਲ ਕੱਢ ਦੇਣਾ ਸੀ ਤੁਹਾਡਾ।
ਸਾਨੂੰ ਤੇ ਇਹੋ ਹੀ ਵੀ ਪੈਸੇ ਘਰੇ ਹੀ ਆ, ਹੁਣ ਤੇ ਘਰ ਦਾ ਕੋਈ ਵੀ ਕੋਨਾ ਨਹੀਂ ਸੀ ਛੱਡਿਆ। ਕੋਈ ਨਹੀਂ, ਮੈਂ ਨਾ ਇਹਨਾਂ ਨੂੰ ਕਹਿੰਨੀ, ਇਹ ਲਾਉਂਦੇ ਆ ਫੋਨ, ਫਿਰ ਮੈਂ ਤੁਹਾਨੂੰ ਦੱਸਣੀ ਹੈ।
ਚਲੋ ਕੋਈ ਗੱਲ ਨਹੀਂ, ਦੱਸ ਦਿਓ ਜ਼ਰੂਰ, ਠੀਕ ਆ?
ਠੀਕ ਜੀ, ਠੀਕ ਜੀ।
ਆਹ ਤੇ ਨਵਾਂ ਹੀ ਪੰਗਾ ਪੈ ਗਿਆ ਵਾ। ਰਕਮ ਵੀ ਇੰਨੀ ਵੱਡੀ ਤੇ ਕਿੱਦਾਂ ਨਿਕਲੂਗੀ ਉੱਥੋਂ? ਚੱਲ ਜੇ ਤੇ ਉੱਥੇ ਹੋਏ ਨਾ ਪੈਸੇ, ਉਹਨਾਂ ਨੇ ਦੇ ਹੀ ਦੇਣੇ ਆ। ਮੈਂ ਵੀ ਇੱਕ ਵਾਰੀ ਫੋਨ ਕਰਕੇ ਵੇਖੂੰਗੀ ਉਹਨਾਂ ਨੂੰ।
ਜੋਬਨ, ਇਹ ਤੇ ਫਿਰ ਗੱਲ ਗਲਤ ਵਾ। ਫੇਰ ਕੱਲ ਨੂੰ ਨਾ ਤੁਹਾਡਾ ਪਿੰਡ 'ਚ ਵਿਹਾਰ ਨਹੀਂ ਹੋ ਰਹਿਣਾ, ਫੇਰ ਨਾ ਮੈਨੂੰ ਆਖਿਓ।
ਦਲਜੀਤ, ਮੇਰੀ ਗੱਲ ਸੁਣ, ਮੈਨੂੰ ਪਤਾ ਵਾ ਵੀ ਤੂੰ ਬੜਾ ਲਿਹਾਜ਼ ਸਾਡਾ ਕੀਤਾ ਵਾ। ਥੋੜਾ ਕੁ ਟਾਈਮ ਸਾਨੂੰ ਹੋਰ ਦੇ ਦੇ, ਠੀਕ ਆ? ਸਾਨੂੰ ਵੀ ਕੋਈ ਆਸ ਹੋਈ ਆ, ਥੋੜਾ ਜਿਹਾ ਪਤਾ ਲੱਗਾ ਵਾ ਵੀ ਪੈਸੇ ਕਿੱਥੇ ਜਾ ਸਕਦੇ ਸੀ।
ਉਹ ਮੈਨੂੰ ਇਹ ਦੱਸੋ ਭਲਾ, ਪੈਸੇ ਜਾਣੇ ਕਿੱਥੇ ਆ?
ਮੈਂ ਕਹਿਣਾ
ਘਰ ਦੇ ਕਿਸੇ ਬੰਦੇ ਕੋਲ ਆਣਾ।
ਯਾਰ ਫਿਰ ਤੂੰ ਵੇਖ ਲੈ, ਗਰਮ ਹੋਣਾ ਵਾ, ਗਰਮ ਹੋਇਆ ਕੋਈ ਚੀਜ਼ ਦਾ ਹੱਲ ਹੁੰਦਾ ਵਾ?
ਤੇ ਮੈਨੂੰ ਦੱਸ ਜੋਬਨ, ਮੈਂ ਕਰਾਂਗੀ ਹੁਣ? ਮੈਨੂੰ ਵਿਆਜ ਪੈਣਾ, ਮੈਂ ਤੇ ਗਰਮ ਹੋਣਾ ਹੀ ਆ।
ਮੈਂ ਕਹਿਣਾ ਵੀ ਵਿਆਜ ਦਾ ਵੀ ਤੇਰਾ ਹੱਲ ਕਰ ਦਾਂਗੇ ਭਰਾ। ਵਿਆਜ ਜਿੰਨਾ ਤੈਨੂੰ ਵੱਧ ਪਏਗਾ ਨਾ, ਜੋ ਤੈਨੂੰ ਪੈਨਲਟੀ ਪਊਗੀ, ਅਸੀਂ ਦਵਾਂਗੇ। ਅਸੀਂ ਕਿਤੋਂ ਨਾ ਕੀਤੀ ਆ?
ਉਹ ਯਾਰ ਜੀ ਕਰਦਾ ਕੱਲ ਨੂੰ ਮਿਲਣਾ ਵਰਤਣਾ ਨਹੀਂ ਹੁੰਦਾ ਬੰਦੇ ਨੇ।
ਅਸੀਂ ਘਰ ਛੱਡ ਕੇ ਚੱਲ ਗਏ।
ਹੁਣ ਮੈਂ ਵਿਆਜ ਲਊਂਗਾ, ਮੈਂ ਚੰਗਾ ਲੱਗਣਾ ਵਾ?
ਮਿਲਣਾ ਵਰਤਣਾ ਵਾ। ਮੇਰੀ ਗੱਲ ਸੁਣ, ਮਿਲਣਾ ਵਰਤਣਾ ਤੇ ਤਾਂਹੋਂ ਤੇ ਅਸੀਂ ਤੇਰੇ ਨਾਲ ਡਏ ਆ ਸਮਝੌਤਾ ਕਰਨ। ਤੇ ਥੋੜਾ ਜਿਹਾ ਸਾਨੂੰ ਟਾਈਮ ਦੇ ਹੋਰ, ਸ਼ਾਮਾਂ ਤੱਕ ਨਹੀਂ ਤੇ ਕੱਲ ਸਵੇਰ ਤੱਕ ਤੇਰੇ ਪੈਸੇ ਤੇਰੇ ਹੱਥ 'ਚ ਹੋਣਗੇ, ਇਹ ਗੱਲ ਦੀ ਗਰੰਟੀ ਪੱਕੀ, ਪੱਕੀ ਗਰੰਟੀ।
ਪੈਸੇ ਆ ਕਿੱਥੋਂ ਜਾਣੇ ਯਾਰ ਇੰਨੇ ਪੈਸੇ?
ਮੈਂ ਕਹਿਣ ਡਿਆ ਵੀ ਸਾਨੂੰ ਆਸ ਹੋਈ ਆ, ਕੋਈ ਘਰ ਨਾ ਸਫਾਈ ਕੀਤੀ ਸੀ ਥੋੜੀ ਬਹੁਤੀ।
ਅੱਛਾ।
ਆਹੋ, ਤੇ ਉਹ ਪੈਸੇ ਨਾ ਉਦੋਂ ਕਿਤੇ ਤਾਂ ਠਾਂ ਹੋ ਗਏ ਆ ਤੇ ਅਸੀਂ ਡਏ ਆ ਫੋਨ ਫਾਨ ਕਰਨ ਸਾਰੇ ਪਾਸੇ।
ਮਤਲਬ ਹੈ ਘਰੇ ਹੀ ਆ ਪੈਸੇ।
ਉਹ ਮੈਂ ਕਹਿਣ ਡਿਆ ਵੀ ਤੂੰ ਬਿਲਕੁਲ ਫਿਕਰ ਨਾ ਕਰ, ਇੰਨਾ ਟਾਈਮ ਸਾਨੂੰ ਦਿੱਤਾ ਨਾ, ਹੋਰ ਥੋੜਾ ਜਿਹਾ ਟਾਈਮ ਸਾਨੂੰ ਹੋਰ ਦੇ ਤੇ ਹੁਣ ਤੂੰ ਵੱਡੇ ਭਾ ਵੱਲ ਨਾ ਜਾਈਂ। ਮੈਂ ਤਾਂਹੋਂ ਤੈਨੂੰ ਇੱਥੇ ਰਾਹ 'ਚੋਂ ਹੀ ਡੱਕ ਲਿਆ ਵਾ।
ਚੱਲ ਵੇਖ ਲੈ ਜੋਬਨ, ਤੇਰੇ ਸਿਰ ਤੇ ਹੀ ਓ। ਨਹੀਂ ਤੇ ਮੈਂ ਚੱਲਿਆ ਉਹਦੇ ਵੱਲ।
ਤੂੰ ਮੈਂ ਕਹਿਣ ਡਿਆ ਵੀ ਬਿਲਕੁਲ ਫਿਕਰ ਨਾ ਕਰ, ਜਿੱਥੇ ਤੂੰ ਇੰਨਾ ਲਿਹਾਜ਼ ਕੀਤਾ ਨਾ ਸਾਡਾ, ਥੋੜਾ ਜਿਹਾ ਟਾਈਮ ਸਾਨੂੰ ਹੋਰ ਦੇ ਦੇ। ਹੁਣ ਜੇ ਘਰ ਗਿਆ ਨਾ ਤੇ ਘਰ ਫਿਰ ਤੈਨੂੰ ਪਤਾ ਉਹ ਜੋਤ ਹੋਣੇ ਆ, ਪਰ ਭਾਬੀ ਵੀ ਆ ਨਾਲ ਹੀ ਹਨਾ, ਉਹਨਾਂ ਫੇਰ ਟੈਨਸ਼ਨ ਲੈਣੀ ਆ ਵੀ ਬੋਲਦਾ ਹਨਾ ਵਾਧੂ।
ਉਹ ਤੇ ਗੱਲ ਹੈ ਕਿ ਜੀ ਕਰਦਾ ਸਰੀ, ਕਿਹਦਾ ਜੀ ਕਰਦਾ ਵਾਰ-ਵਾਰ ਆਉਂਦਾ ਯਾਰ।
ਯਾਰ ਅਸੀਂ ਵੀ ਤੇਰੇ ਤੇ ਕੋਈ ਰੋਸਾ ਥੋੜੀ ਕਰਨ ਡੇ ਆ, ਅਸੀਂ ਤੇ ਇਹੋ ਗੱਲ ਹੀ ਕਹਿਣ ਡੇ ਆ ਵੀ ਚੱਲ ਤੇਰੇ ਪੈਸੇ ਹੀ, ਸਾਨੂੰ ਪਤਾ ਅਸੀਂ ਤੈਨੂੰ ਖਰਾਬ ਕੀਤਾ ਵਾ, ਪਰ ਇਹ ਆ ਵੀ ਚਲੋ ਸਾਡਾ ਵੀ ਕਸੂਰ ਕੋਈ ਨਹੀਂ ਸੀ, ਜੇ ਸਾਡੇ ਕੋਲ ਹੁੰਦੇ ਨਾ ਪੈਸੇ, ਹੁਣ ਇੰਨੇ ਚਿਰ ਦਾ ਵੱਡਾ ਭਾ ਕਮੇਟੀਆਂ ਪਾਉਣ ਡਿਆ, ਕਦੀ ਖਰਾਬ ਹੋਏ ਆ ਦੱਸ?
ਉਹੀ ਤੇ ਮੈਂ ਸੋਚਣ ਡਿਆ ਯਾਰ, ਕਦੇ ਇਹੋ ਜਿਹੀ ਗੱਲ ਹੋਈ ਨਹੀਂ ਆ।
ਹਨਾ? ਆਹ ਨਹੀਂ ਨਹੀਂ, ਤੂੰ ਮੇਰਾ ਵੀਰ ਥੋੜਾ ਜਿਹਾ ਟਾਈਮ ਸਾਨੂੰ ਹੋਰ ਦੇ। ਅੱਜ ਆਹ ਹੁਣ ਦੁਪਹਿਰਾਂ ਤੇ ਪੈ ਗਈਆਂ, ਸ਼ਾਮਾਂ ਤੱਕ ਸਾਨੂੰ ਉਹਨਾਂ ਨੇ ਕਿਹਾ ਵੀ ਫੋਨ ਕਰਕੇ ਦੱਸਣੇ ਆ।
ਅੱਛਾ।
ਠੀਕ ਆ, ਤੇ ਕੋਈ ਗੱਲ ਨਹੀਂ, ਅਸੀਂ ਕੱਲ ਸਵੇਰ ਤੱਕ ਤੇਰੇ ਹੱਥ 'ਚ ਪੈਸੇ ਹੋਣਗੇ, ਬਿਲਕੁਲ ਫਿਕਰ ਨਾ ਕਰ।
ਚੱਲ ਵੇਖ ਲੈ ਜੋਬਨ, ਤੇਰੇ ਸਿਰ ਤੇ ਹੀ ਓ। ਮੈਂ ਉਹਦੇ ਵੱਲ ਨਹੀਂ ਜਾਣਾ, ਠੀਕ ਆ?
ਨਹੀਂ ਹੁਣ ਤੂੰ ਮੇਰਾ ਵੀਰ ਪਤਾ ਕੀ, ਘਰ ਨਾ ਜਾਈ ਹੁਣ, ਮੁੜ ਕੇ ਫੇਰ ਗੱਲ ਵੱਧ ਜਾਣੀ ਹੈ, ਫਿਰ ਉਹ ਟੈਨਸ਼ਨ ਲੈਂਦੀਆਂ ਵਾ।
ਨਹੀਂ ਜਾਂਦਾ।
ਆਹ ਲਓ, ਪਾਣੀ ਪੀ ਲਓ। ਮੈਂ ਆਸ਼ਰਮ ਦਾ ਕੀਤਾ ਪਤਾ ਫਿਰ?
ਚੱਲਿਆ ਮੈਂ ਉੱਧਰ ਹੀ ਚੱਲਿਆ ਪਰਮੀਤ ਹੁਣ।
ਅੱਛਾ।
ਮੈਂ ਤਾਂ ਦੇਖਣ ਡਿਆ ਕਿ ਦਲਜੀਤ ਕਿਹੜੀ ਘੜੀ ਹੋਵੇ ਤੇ ਜਾਵੇ ਤੇ ਮੈਂ ਘਰੋਂ ਬਾਹਰ ਨਿਕਲਾਂ।
ਦਲਜੀਤ ਆਇਆ ਇੱਧਰ?
ਦਲਜੀਤ ਆਏ ਦਾ ਆ।
ਅੱਛਾ।
ਤੇ ਉਹ ਬਾਹਰ ਹੀ ਤੇ ਜੋਬਨ ਨੂੰ ਮੈਂ ਕਹਿ ਤਾ ਸੀ, ਮੈਂ ਕਿਹਾ ਕਰ ਇਹਦੇ ਨਾਲ ਗੱਲ।
ਠੀਕ ਹੈ।
ਹੁਣ ਜੋਬਨ ਆਂਦਾ ਵਾ, ਮੈਨੂੰ ਦੱਸਦਾ ਉਹ ਚੱਲ ਗਿਆ ਤੇ ਫੇਰ ਹੀ ਮੈਂ ਬਾਹਰ ਜਾਣਾ। ਜੇ ਮੈਂ ਬਾਹਰ ਚੱਲ ਗਿਆ ਉਹਨੇ ਫੇਰ ਮੇਰੇ ਦੁਆਲੇ ਹੋ ਜਾਣਾ, ਦਿਓ ਪੈਸੇ, ਦਿਓ ਪੈਸੇ। ਪੈਸੇ ਹੁਣ ਕਿੱਥੋਂ ਦਈਏ? ਪੈਸੇ ਮਿਲਣਗੇ ਤੇ ਫੇਰ ਹੀ ਦੇਵਾਂਗੇ।
ਆਹੋ, ਪੈਸੇ ਤਾਂ ਮਿਲਣੇ, ਹੁਣ ਤਾਂ ਆਸ ਤਾਂ ਲੱਗੀ ਆ ਸਾਨੂੰ ਵੀ ਚਲੋ ਉੱਧਰੋਂ ਪੈਸੇ ਮਿਲ ਜਾਣਗੇ। ਹੁਣ ਪੱਕਾ ਥੋੜ੍ਹਾ ਪਤਾ ਕਿੰਨਾ ਪੈਸੇ ਸਾਂਭ ਕੇ ਰੱਖੇ ਹੋਣੇ।
ਪਰਮੀਤ, ਇਹ ਤੇ ਹੁਣ ਇੱਕ ਆਸ ਹੀ ਆ ਨਾ ਕਿ ਕੀ ਪਤਾ ਕੱਪੜਿਆਂ ਦੇ ਵਿੱਚ ਪੈਸੇ ਚਲ ਗਏ ਹੋਣ, ਤੇ ਜੇ ਅਗਲਿਆਂ ਨੇ ਕਹਿ ਦਿੱਤਾ ਕਿ ਸਾਡੇ ਕੋਲ ਹੈ ਨਹੀਂ, ਅਸੀਂ ਪੈਸੇ ਵੇਖੇ ਹੀ ਨਹੀਂ, ਫਿਰ ਕੀ ਕਰਾਂਗੇ?
ਆਹੋ, ਫਿਰ ਕੀ ਕਰ ਲੈਣਾ?
ਇਹ ਤੇ ਉਹਨਾਂ ਦੀ ਇਮਾਨਦਾਰੀ ਆ ਨਾ ਕਿ ਜੇ ਉਹਦੇ ਉਹ ਰੱਬ ਨੂੰ ਯਾਦ ਰੱਖਦੇ, ਉਹਨਾਂ ਨੂੰ ਮਿਲ ਜਾਣ ਪੈਸੇ ਤੇ ਉਹ ਦੇ ਦੇਣ।
ਵੇਖੋ ਹੁਣ ਉਹ ਤਾਂ ਉਹਨਾਂ ਦੀ ਭਲੀ ਮਾਨਸੀ ਹੈ ਨਾ ਕਿ ਦੇ ਦੇਣ। ਜੇ ਕੋਈ ਉੱਦਾਂ ਦਾ ਹੋਇਆ ਤਾਂ ਉਹਨਾਂ ਕਹਿਣਾ 7 ਲੱਖ ਆ, ਉਹਨਾਂ ਕਹਿਣਾ ਰੱਖ ਲਾਂਗੇ ਆਪਾਂ, ਇਹੀ ਹੈ ਨਾ।
ਜੇ ਤੇ ਕਿਸੇ ਚੰਗੇ ਬੰਦੇ ਦੇ ਜੇ ਤੇ ਪਰਮੀਤ ਕਿਸੇ ਚੰਗੇ ਬੰਦੇ ਦੇ ਹੱਥ ਆਏ ਹੋਣਗੇ ਨਾ ਤੇ ਉਹ ਜ਼ਰੂਰ ਵਾਪਸ ਕਰਨਗੇ।
ਇਹੋ ਜਿਹੇ ਜ਼ਮਾਨੇ 'ਚ ਕੋਈ ਭਲਮਾਨਸੀ ਥੋੜ੍ਹੀ ਵਰਤਦਾ। ਇਮਾਨਦਾਰੀ ਕੋਈ ਵੀ ਨਹੀਂ।
ਜੇ ਪਰਮੀਤ ਪੈਸੇ ਨਾ ਲੱਭੇ ਤੇ ਫਿਰ ਤੂੰ ਸਮਝ ਲੈ ਕਿ 4-5 ਸਾਲ ਅਸੀਂ ਪਿੱਛੇ ਪੈ ਗਏ।
ਉਹ ਤਾਂ ਗੱਲ ਸਹੀ ਹੈ, ਤੇ ਦਲਜੀਤ ਨੂੰ ਦੇਣੇ ਕਿੱਦਾਂ ਹੈ? ਫਿਰ ਤਾਂ 4 ਲੱਖ ਹੀ ਹੋਇਆ ਸਾਡੇ ਕੋਲ।
ਚੱਲ ਕੋਈ ਗੱਲ ਨਹੀਂ, ਕੋਈ ਨਾ ਕੋਈ ਹੱਲ ਲੱਭਾਂਗੇ। ਹੁਣ ਮੈਂ ਤੇ ਅੱਗੇ ਸੋਚ ਸੋਚ ਕੇ ਸ਼ਦਾਈ ਹੋਇਆ ਵਾਂ ਕਿ ਕਿੱਦਾਂ ਕਰਾਂਗਾ, ਕਿੱਦਾਂ ਕਰਾਂਗਾ, ਏਡੀ ਵੱਡੀ ਗਲਤੀ ਹੋ ਗਈ ਸਾਡੇ ਕੋਲੋਂ।
ਹੁਣ ਬਾਰ-ਬਾਰ ਉਹੀ ਗੱਲ ਅਸੀਂ ਸੋਚੀ ਜਾਵਾਂਗੇ ਤੇ ਕੋਈ ਹੱਲ ਥੋੜ੍ਹੀ ਹੋਣਾ ਵਾ। ਹੁਣ ਚੱਲੇ ਅਸੀਂ ਆਸ਼ਰਮ।
ਆਹੋ, ਚੱਲ ਪਤਾ ਕਰਕੇ ਆਓ ਵੀ ਕੀ ਬਣਦਾ ਉੱਥੇ, ਕੀ ਕਹਿੰਦੇ।
ਪਰਮੀਤ, ਮੈਂ ਕੋਈ ਉਹਨਾਂ ਨੂੰ ਸਿੱਧਾ ਜਾ ਕੇ ਥੋੜ੍ਹਾ ਕਹਿ ਦੇਣਾ ਵਾ ਕਿ ਮੇਰੇ 7 ਲੱਖ ਰੁਪਈਆ ਇੱਥੇ ਆ ਗਿਆ ਵਾ ਤੇ ਉਹ ਦਿਓ ਮੈਨੂੰ। ਮੈਂ ਉੱਥੇ ਜਾ ਕੇ ਕੋਈ ਬੰਦਾ ਵੇਖਣਾ, ਕੋਈ ਆਪਣਾ ਸੱਜਣ, ਉਹਦੇ ਨਾਲ ਬੈਠ ਕੇ ਹੌਲੀ ਹੌਲੀ ਗੱਲ ਕਰਾਂਗਾ।
ਆਹੋ, ਕੀ ਪਤਾ ਕੋਈ ਵਾਕਫ ਵੀ ਮਿਲ ਜਾਏ ਉੱਥੇ।
ਹਾਂ, ਇੱਦਾਂ ਥੋੜ੍ਹਾ ਜਾ ਕੇ ਕਹਿ ਦਾਂਗੇ ਅਸੀਂ ਕਿਸੇ ਨੂੰ ਕਿ ਦਿਓ ਸਾਡੇ ਪੈਸੇ, ਜਿੰਨਾ ਚਿਰ ਕੋਈ ਪ੍ਰੂਫ ਹੀ ਨਹੀਂ ਹੈਗਾ। ਇਹ ਤਾਂ ਆਪਾਂ ਸੋਚਣ ਹੀ ਡੇ ਦੇ ਆ ਨਾ ਕਿ ਪੈਸੇ ਕੀ ਪਤਾ ਕੱਪੜਿਆਂ 'ਚ ਚਲ ਗਏ ਹੁਣ।
ਕਿੱਧਰ ਗਏ ਹੋ?
ਤੁਸੀਂ ਇੱਧਰੋਂ ਕਿੱਧਰੋਂ ਆਉਂਦੇ ਜੇ?
ਉਹ ਦਲਜੀਤ ਨੂੰ ਟਾਲ ਕੇ ਆਇਆ ਵਾਂ। ਅੰਦਰ ਆਓ, ਸਾਰੀ ਗੱਲ ਦੱਸਣਾ ਤੁਹਾਨੂੰ।
ਉਹ ਮੈਂ ਵੀ ਤੁਹਾਡੇ ਨਾਲ ਗੱਲ ਹੀ ਕਰਨੀ ਹੈ।
ਹੋਣਾ ਕੀ ਆ ਜੋਤ, ਦਲਜੀਤ ਖਲੋਤਾ ਸੀ ਗੇਟ ਅੱਗੇ।
ਅੱਛਾ।
ਮੁਖਤਿਆਰ ਭਾਜੀ ਨਾਲ ਗੱਲ ਕਰਨ ਆਇਆ ਸੀ। ਉਹ ਤੇ ਹੁਣ ਦੌੜੇ ਪੈਂਦੇ ਆ ਤੇ ਮੈਂ ਨਾ ਉਹਨੂੰ ਫਿਰ ਲੈ ਗਿਆ ਹਵੇਲੀ।
ਅੱਛਾ।
ਮੈਂ ਕਿਹਾ ਵੀ ਦਲਜੀਤ, ਗੱਲ ਇਦਾਂ ਵੀ ਮੈਂ ਥੋੜਾ ਜਿਹਾ ਟਾਈਮ ਸਾਨੂੰ ਹੋਰ ਦੇ, ਥੋੜੀ ਆਸ ਹੋਈ ਆ, ਸਾਨੂੰ ਪਤਾ ਲੱਗਣ ਲੱਗਾ ਵੀ ਕਿੱਥੇ ਆ ਪੈਸੇ।
ਠੀਕ ਹੈ।
ਮੈਂ ਕਿਹਾ ਵੀ ਹੁਣ ਤੂੰ ਘਰ ਜਾਏਗਾ, ਬੋਲ ਬੁਲਾਰਾ ਕਰੇਗਾ ਫਿਰ, ਮੈਂ ਕਿਹਾ ਫਾਇਦਾ ਕੋਈ ਨਹੀਂ। ਚੱਲ ਜਿੱਥੇ ਮੈਂ ਕਿਹਾ ਤੂੰ ਇੰਨਾ ਟਾਈਮ ਦਿੱਤਾ ਨਾ ਸਾਨੂੰ, ਥੋੜਾ ਜਿਹਾ ਟਾਈਮ ਹੋਰ ਦੇ। ਤੇ ਉਹ ਹੁਣ ਮੈਂ ਉਹਨੂੰ ਮਨਾ ਮਨੂ ਕੇ ਤੇ ਉਹਨੂੰ ਘਰ ਘੱਲਿਆ ਈ ਓ। ਤੇ ਆਪ ਇੱਧਰੋਂ ਤੁਸੀਂ ਕਿੱਧਰ ਗਏ ਹੋ?
ਮੈਂ ਕਿੱਧਰ ਜਾਣਾ ਵਾ, ਉਹ ਦੀਦੀ ਵੱਲ ਤੁਹਾਨੂੰ ਦੱਸਿਆ ਨਹੀਂ ਵੀ ਉਹਨਾਂ ਕੱਪੜੇ ਭੇਜੇ ਸੀ ਆਸ਼ਰਮ 'ਚ, ਉਹਨਾਂ ਕੋਲੋਂ ਨੰਬਰ ਲੈ ਕੇ ਆਈ ਆ।
ਠੀਕ ਹੈ।
ਮੈਂ ਹੋ ਸਕਦਾ ਉਹਨਾਂ ਨਾਲ ਗੱਲ ਕਰਕੇ ਪੁੱਛ ਲਈਏ, ਕਿਤੇ ਉਹ ਵੀ ਸਾਡਾ ਪਤਾ ਲੱਭਦੇ ਹੋਣ। ਸਿੱਧੀ ਗੱਲ ਤੇ ਉਹਨਾਂ ਦੀ ਦੀਦੀ ਹੁਣਾਂ ਨਾਲ ਨਹੀਂ ਹੁੰਦੀ ਹੈਗੀ। ਉਹ ਤੇ ਇਦਾਂ ਹੀ ਹੈ ਨਾ, ਜਿੱਦਾਂ ਆਂਢ ਗੁਆਂਢ ਹੁੰਦੀ ਆ, ਚੱਲ ਭੇਜ ਦਿੰਦੇ ਆ।
ਆਹੋ, ਇਦਾਂ ਹੀ ਆ ਵੀ ਕਿੱਥੇ ਨੰਬਰ ਦੱਸੋ ਮੈਨੂੰ, ਲਿਆਓ ਲਾਈਏ ਫੋਨ।
ਮੈਂ ਕਹਿੰਦੀ ਤੁਸੀਂ ਇੱਥੋਂ ਹੀ ਲਾ ਲਓ ਸਗੋਂ। ਆਹੋ।
ਠੀਕ ਆ, ਕਰਾਂ ਭਲਾ ਫੋਨ?
ਤੁਸੀਂ ਕਰੋ ਹਾਂ ਭਲਾ, ਕੀ ਪਤਾ ਕੋਈ ਹੱਲ ਹੋ ਹੀ ਜਾਵੇ।
ਬੈਲ ਤੇ ਗਈ ਹੈ। ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਹੋਰ ਠੀਕ ਠਾਕ ਜੀ? ਇਹ ਭਾਜੀ ਧਾਰੀਵਾਲੋਂ ਬੋਲਣ ਡੇ ਆਸ਼ਰਮ ਚੋਂ? ਠੀਕ। ਅਸੀਂ ਨਾ ਤਿੱਬੜੋਂ ਬੋਲਣ ਡੇ ਆ ਤੇ ਅਸੀਂ ਨਾ ਥੋੜੀ ਪੁੱਛਗਿੱਛ ਜੀ ਕਰਨੀ ਸੀ ਤੁਹਾਡੇ ਕੋਲੋਂ। ਫੋਨ ਕੱਟਤਾ। ਲਾਵਾਂ ਭਲਾ ਦੋਹਰੇ?
ਲਾ ਕੇ ਵੇਖੋ, ਉਦਾਂ ਹੀ ਕੱਟਿਆ ਗਿਆ ਹੋਣਾ।
ਗੱਲ ਤੇ ਹੋਣ ਡਈ ਅੱਗੇ ਤੇ ਪਤਾ ਨਹੀਂ ਫੋਨ ਕੱਟਤਾ। ਹੈਲੋ। ਨਾ, ਚੁੱਕਿਆ ਹੀ ਨਹੀਂ ਗਾ।
ਮੈਂ ਸਗੋਂ ਕਹਿੰਦੀ ਆ ਵੀ ਤੁਸੀਂ ਹੁਣ ਉੱਥੇ ਜਾਓ।
ਮੈਂ ਨਾ ਕਿਤੇ ਹੋਰ ਹੀ ਨਾ ਪੰਗਾ ਪੈ ਜੇ। ਇਹ ਫਿਰ ਪੈਸੇ ਉਹਨਾਂ ਦੇ ਹੱਥ ਲੱਗ ਗਏ, ਪੱਕੀ ਗੱਲ ਆ। ਉਹਨਾਂ ਤਿੱਬੜ ਦਾ ਨਾਂ ਸੁਣਿਆ, ਉਸ ਵੇਲੇ ਫੋਨ ਕੱਟਤਾ।
ਜੇ ਉਹਨਾਂ ਕੋਲ ਹੋਏ ਨਾ ਤੇ ਉਹਨਾਂ ਦੇ ਹੀ ਦੇਣੇ ਆ।
ਮੈਂ ਇਦਾਂ ਕਰਾਂ, ਮੁਖਤਿਆਰ ਭਾਈ ਨਾਲ ਗੱਲ ਕਰਦਾ, ਉਹਨਾਂ ਨੂੰ ਨਾਲ ਲੈ ਕੇ ਜਾਣਾ।
ਆਹ ਨਹੀਂ, ਹੋ ਕੇ ਆਓ ਤੁਸੀਂ।
ਹਨਾ?
ਕੀ ਪਤਾ ਉਹਨਾਂ ਦੇ ਕੋਲ ਹੋਣ ਜਾਂ ਉਹਨਾਂ ਨੂੰ ਹੋਵੇ ਵੀ ਫੋਨ ਤੇ ਕੀ ਪਤਾ ਕੌਣ ਡਿਆ ਵਾ ਗੱਲ ਕਰਨ। ਆਹਮੋ ਸਾਹਮਣੇ ਜਾਓ, ਪਤਾ ਤੇ ਲੱਗੇ ਵੀ ਉਹਨਾਂ ਕੋਲ ਹੈਗੇ ਵੀ ਆ ਕਿ ਨਹੀਂ। ਏਦਾਂ ਫੋਨ ਤੇ ਥੋੜੀ ਯਕੀਨ ਕੀਤਾ ਜਾ ਸਕਦਾ ਵਾ।
ਉਹਦੇ ਨਵਾਂ ਹੀ ਪੰਗਾ, ਜੇ ਕਿਤੇ ਮੁੱਕਰ ਗਏ ਤੇ ਫੇਰ?
ਚਲੋ।
ਉਹਦਾ ਇਹ ਵੀ ਆਸ਼ਰਮ ਵਾਲੇ ਮੁੱਕਰਦੇ ਤੇ ਨਹੀਂ ਹੁੰਦਾ ਵੈਸੇ।
ਜੇ ਮੁੱਕਰ ਜਾਣਗੇ ਤੇ ਫਿਰ ਸਮਝਾਂਗੇ ਵੀ ਗਵਾਚ ਗਏ, ਸਾਡੀ ਗਲਤੀ ਆ, ਫਿਰ ਕੀ ਕਰਨਾ ਵਾ?
ਨਹੀਂ ਨਹੀਂ, ਉਹ ਵੀ ਸੇਵਾ ਹੀ ਕਰਦੇ ਵਿਚਾਰੇ, ਉਹ ਕਿਹੜਾ ਉਹਨਾਂ ਪੈਸੇ ਰੱਖ ਕੇ ਕਰਨੇ।
ਨਹੀਂ, ਤੁਸੀਂ ਨਾ
ਮੈਂ ਇਦਾਂ ਕਰਦਾ, ਭਾਜੀ ਵੱਲ ਜਾਣਾ, ਉਹਨਾਂ ਨੂੰ ਕਹਿਣਾ ਵੀ ਚਲੋ ਮੇਰੇ ਨਾਲ।
ਹੁਣ ਬਸ ਪੈਸੇ ਲੱਭ ਜਾਣ, ਇਹ ਆ ਵੀ ਸਾਰੇ ਕੰਮ ਦੇ ਹੱਲ ਹੋ ਜਾਣੇ ਆ। ਹੁਣ ਜਿੱਦਾਂ ਕਦੀ ਕਿਸੇ ਕੋਲ ਵਿਆਜੀ ਫੜਨ ਦੇ ਆ, ਕਦੀ ਗਹਿਣਿਆਂ ਵੱਲੋਂ ਸੋਚਣ ਦੇ ਆ, ਇਹ ਵਾਲਾ ਜੱਬ ਮੁੱਕ ਜਾਣਾ ਵਾ। ਗਾਂਹ ਤੋਂ ਕੰਨਾਂ ਨੂੰ ਹੱਥ ਲੱਗ ਗਏ ਆ ਵੀ ਐਦਾਂ ਰਕਮ ਨਹੀਂ ਰੱਖਣੀ। ਪਹਿਲੀ ਗੱਲ ਤੇ ਘਰੇ ਲਿਆਓ ਨਾ, ਮੈਂ ਤੇ ਇਹੋ ਕਹਿੰਦੀ ਆ ਉਦੋਂ ਹੀ ਜਿਹਨੂੰ ਦੇਣੀ ਉਦੋਂ ਦੇ ਦਿਓ ਜਾਂ ਫਿਰ ਬੈਂਕ 'ਚ ਜਮ੍ਹਾਂ ਕਰਾ ਛੱਡੋ। ਆਹ ਤੇ ਨਵਾਂ ਹੀ ਸਿਆਪਾ ਵਾ। ਦੀਦੀ।
ਹਾਂਜੀ।
ਭਾਜੀ ਕਿੱਥੇ ਗਏ?
ਉਹ ਜਾਣਾ ਕਿੱਥੇ ਸੀ, ਆਸ਼ਰਮ ਵੱਲ ਹੀ ਭੇਜਿਆ ਸੀ ਮੈਂ, ਪਤਾ ਕਰਕੇ ਆਓ ਭਲਾ।
ਅੱਛਾ ਅੱਛਾ, ਤੇ ਇਕੱਲੇ ਚਲ ਗਏ ਆ, ਸਗੋਂ ਇਹਨਾਂ ਨੂੰ ਨਾਲ ਲੈ ਜਾਂਦੇ।
ਜੋਬਨ ਨੂੰ ਖੜਨਾ ਸੀਗਾ ਤੇ ਜੋਬਨ ਫਿਰ ਦਲਜੀਤ ਲੱਗ ਗਏ ਸੀ ਤੇ ਤਾਂ ਕਰਕੇ ਫਿਰ ਇਕੱਲੇ ਚਲੇ ਗਏ, ਕਹਿੰਦੇ ਪਤਾ ਤੇ ਕਰਕੇ ਆਵਾਂ।
ਅੱਛਾ, ਮੈਂ ਵੀ ਗਈ ਸੀ ਦੀਦੀ ਵੱਲ ਤੇ ਨੰਬਰ ਲੈ ਕੇ ਆਈ ਆ ਤੇ ਇਹਨਾਂ ਦੀ ਹੋਈ ਉਦਾਂ ਗੱਲ, ਪਰ ਉਹਨਾਂ ਨੇ ਨਾ ਜਿੱਦਾਂ ਗੱਲ ਸੁਣ ਕੇ ਨਾ, ਅੱਧੀ ਜੀ ਗੱਲ ਸੁਣ ਕੇ ਤੇ ਫੋਨ ਕੱਟਤਾ ਸੀ।
ਹਾਂ। ਅੱਛਾ। ਅੱਛਾ। ਠੀਕ। ਫੋਨ ਕਿਉਂ ਕੱਟਤਾ ਭਲਾ?
ਪਤਾ ਨਹੀਂ ਕਿਉਂ ਕੱਟਤਾ ਵਾ, ਜਾਂ ਉਦਾਂ ਹੀ ਹੋ ਸਕਦਾ ਕੱਟਿਆ ਗਿਆ ਹੋਊਗਾ, ਕਿਸੇ ਵੇਲੇ ਨੈਟਵਰਕ ਵਗੈਰਾ ਨਹੀਂ ਮਿਲਦਾ।
ਹਾਂਜੀ।
ਤੇ ਬਾਅਦ ਚ ਇਹਨਾਂ ਲਾਇਆ ਸੀ ਤੇ ਇਹ ਸਗੋਂ ਕਹਿੰਦੇ ਸੀ ਮੈਂ ਭਾਜੀ ਨਾਲ ਜਾ ਗੱਲ ਕਰਦਾ, ਦੋਵੇਂ ਜਾਣੇ ਜਾਂਦੇ ਆ, ਤੇ ਭਾਜੀ ਇਕੱਲੇ ਹੀ ਚਲ ਗਏ।
ਅੱਛਾ। ਅੱਛਾ। ਇਹਨਾਂ ਨੂੰ ਇਹੀ ਤੇ ਕਹਿਣ ਡੇ, ਮੈਂ ਕਿਹਾ ਮੈਂ ਲੈ ਜਾਓ ਜੋਬਨ ਨਾਲ ਤੇ ਕਹਿਣ ਡੇ ਦਲਜੀਤ ਲਾਗੇ ਆਇਆ ਵਾ।
ਹੂੰ ਹੂੰ। ਆਹੋ, ਦਲਜੀਤ ਵੀ ਆਇਆ ਨਾ, ਉਹਨੇ ਤੇ ਪੈਸੇ ਮੰਗਣੇ ਹੀ ਆ ਹੁਣ, ਕਿਉਂਕਿ ਜਿਹਨੂੰ ਲੋੜ ਵਾ ਉਹਨੇ ਤੇ ਕਹਿਣਾ ਹੀ ਆ ਵੀ ਮੈਨੂੰ ਮੇਰੀ ਰਕਮ ਦੇ ਦਿਓ।
ਆਹੋ। ਹਾਂਜੀ।
ਬਸ ਹੁਣ ਰੱਬ ਅੱਗੇ ਹੀ ਹੱਥ ਜੋੜੋ ਵੀ ਉੱਥੋਂ ਪੈਸੇ ਮਿਲ ਜਾਣ।
ਉਹੀ ਤਾਂ ਆਪਾਂ ਵੀ ਇਹੀ ਟੈਨਸ਼ਨ 'ਚ ਪਏ ਆ ਕਿ ਜੇ ਉਹ ਮੁੱਕਰ ਗਏ ਤਾਂ ਫਿਰ ਪੈਸੇ ਕਿੱਥੋਂ ਦੇਣੇ ਆ।
ਕੋਈ ਗੱਲ ਨਹੀਂ, ਉਹ ਤਾਂ ਬੰਦੇ ਤੇ ਸੇਵਾ ਵਾਲੇ ਹੀ ਆ। ਜੇ ਇੰਨੇ ਪੈਸੇ ਲੈ ਕੇ ਮੁਕਰਨ ਲੱਗੇ ਤੇ ਫਿਰ ਕਦੋਂ ਭਲਾ ਹੋਣਾ ਵਾ।
ਹਾਂ।
ਇਹ ਆ ਵੀ ਚੱਲ ਉੱਥੋਂ ਪੈਸੇ ਮਿਲ ਜਾਣਗੇ ਨਾ ਤੇ ਦਲਜੀਤ ਨੂੰ ਪੈਸੇ ਦਿੱਤੇ ਜਾਣਗੇ, ਪਰ ਗਾਂਹ ਵਾਸਤੇ ਦੀਦੀ ਇਹ ਸਬਕ ਵਾ ਵੀ ਘਰ ਇੰਨੀ ਵੱਡੀ ਰਕਮ ਨਹੀਂ ਰੱਖਣੀ।
ਆਹੋ। ਨਹੀਂ ਨਹੀਂ, ਜੇ ਹੁਣ ਵੀ ਆਪਾਂ ਇਹੀ ਦੁਬਾਰਾ ਗਲਤੀ ਕਰਾਂਗੇ ਨਾ ਤਾਂ ਸਾਡੀ ਬੇਵਕੂਫੀ ਹੋਣੀ ਹੈ।
ਹੋਰ ਕੀ ਹੈ, ਹੁਣ ਇੰਨੇ ਦਿਨਾਂ ਦਾ ਰੋਟੀ ਪਾਣੀ ਖਾਣ ਨੂੰ ਜੀ ਨਹੀਂ ਕਰਨ ਡਿਆ ਹੈਗਾ ਵੀ ਰੋਟੀ ਕਿੱਦਾਂ ਲੰਘਣ ਡਈ ਹੈ, ਤੇ ਜਿਹੜਾ ਦਲਜੀਤ ਫੇਰੇ ਮਾਰਦਾ ਉਹ ਅੱਡ।
ਆਹੋ।
ਹੁਣ ਅੱਜ ਦੀਦੀ ਨੂੰ ਦੱਸਿਆ ਸੀ, ਉਹ ਵੀ ਡੇ ਕਹਿਣ, ਕਹਿੰਦੇ ਸ਼ਦੈਣੇ ਉਦਣ ਦੀ ਗੱਲ ਕਰਦੀ ਮੇਰੇ ਨਾਲ। ਮੈਂ ਕਿਹਾ ਗੱਲ ਤੁਹਾਡੇ ਨਾਲ ਕੀ ਕਰਦੀ, ਸਾਨੂੰ ਤੇ ਆਪ ਨਹੀਂ ਸੀ ਪਤਾ ਵੀ ਕਿੱਥੇ। ਜੇ ਮੰਨ ਲਓ ਉਦਣ ਦੱਸ ਦਿੰਦੀ ਤੇ ਫਿਰ ਘਰੋਂ ਲੱਭ ਪੈਂਦੇ, ਤਾਂ ਕਹਿਣਾ ਸੀ ਵੀ ਪਹਿਲਾਂ ਘਰ ਨਹੀਂ ਵੇਖਿਆ।
ਉਹੀ ਤਾਂ ਗੱਲ ਹੈ ਨਾ, ਇੰਨੀ ਬੇਇੱਜ਼ਤੀ ਕੀਤੀ ਹੈ ਦਲਜੀਤ ਨੇ ਵੀ ਆਣ ਕੇ, ਕਿੰਨੀ ਵਾਰੀ ਆਇਆ ਵਾ ਤੇ ਹੁਣ ਬਾਹਰ ਨਹੀਂ ਨਿਕਲਦੇ ਡਰਦੇ, ਤੇ ਕਹਿਣ ਦੇ ਦਲਜੀਤ ਆਇਆ ਤੇ ਮੈਂ ਤਾਂ ਨਹੀਂ ਬਾਹਰ ਜਾਣ ਡਿਆ, ਤੇ ਜੋਬਨ ਲਾਗੇ ਜਾਂਦਾ ਤਾਂ ਫਿਰ ਮੈਂ ਜਾਣਾ ਆਸ਼ਰਮ।
ਆਹੋ। ਪਰ ਕੋਈ ਗੱਲ ਨਹੀਂ ਦੀਦੀ, ਹੁਣ ਦਲਜੀਤ ਦੀ ਫਿਕਰ ਛੱਡ ਦਿਓ। ਇਹਨਾਂ ਨੇ ਲੈ ਲਿਆ ਵਾ ਦਲਜੀਤ ਕੋ ਟਾਈਮ ਵੀ ਇੱਕ ਦਿਨ ਦਾ, ਸਾਨੂੰ ਹੋਰ ਤੇ ਟਾਈਮ ਦੇ ਤੇ ਕੋਈ ਨਹੀਂ, ਹੁਣ ਇਹੀ ਅਰਦਾਸ ਕਰੀਏ ਵੀ ਉੱਥੋਂ ਪੈਸੇ ਸਾਨੂੰ ਮਿਲ ਜਾਣ ਤੇ ਦਲਜੀਤ ਨੂੰ ਦਿੱਤੇ ਜਾਣ।
ਅੱਛਾ। ਉਹੀ ਹੈ ਨਾ, ਪੈਸੇ ਮੈਂ ਤਾਂ ਕਹਿੰਦੀ ਰੱਬ ਕਰੇ ਪੈਸੇ ਮਿਲ ਜਾਣ, ਕਿਤੇ ਸਾਡੀ ਖਲਾਸੀ ਹੋਵੇ, ਕਿਤੇ ਜਾਨ ਸੁੱਕਣੇ ਪਈ ਹੈ ਸਾਡੀ।
ਹੋਰ ਕੀ ਆ, ਹੁਣ ਅਗਲੇ ਨੂੰ ਵੀ ਰਕਮ ਚਾਹੀਦੀ ਆ, ਉਹਨੇ ਤੇ ਮੰਗਣੀ ਹੀ ਆ। ਉਹਦੀ ਜਗ੍ਹਾ ਅਸੀਂ ਹੁੰਦੇ ਨਾ ਤੇ ਅਸੀਂ ਵੀ ਕਹਿਣੇ ਆ ਪਹਿਲੇ ਸਾਡੇ ਪੈਸੇ ਇੱਥੇ ਰੱਖ, ਆਪ ਤੂੰ ਜਿੱਥੋਂ ਮਰਜ਼ੀ ਲਿਆਉਂਦਾ ਰਹਿ।
ਕੋਈ ਵੀ ਨਹੀਂ ਇੰਨਾ ਸਬਰ ਕਰਦਾ ਜਿੰਨਾ ਉਹਨੇ ਕੀਤਾ ਹੈ।
ਹੋਰ ਕੀ। ਨਹੀਂ ਨਹੀਂ, ਉਹਦਾ ਇਹਨਾਂ ਦੀ ਗੱਲ ਹੋਈ ਆ, ਤੁਸੀਂ ਵੀ ਰੱਬ ਅੱਗੇ ਇਹੋ ਹੱਥ ਜੋੜੋ ਵੀ ਪੈਸੇ ਮਿਲ ਜਾਣ।
ਅੱਛਾ, ਕੋਈ ਗੱਲ ਨਹੀਂ, ਇਹ ਆਉਂਦੇ ਫਿਰ ਪਤਾ ਲੱਗਦਾ ਹੁਣ।
ਆਹੋ। ਆਹੋ।
ਰੱਬਾ, ਹੁਣ ਤੇਰੇ ਅੱਗੇ ਹੀ ਅਰਦਾਸ ਆ ਕਿ ਜਿਹੜੇ ਕੰਮ ਇਹ ਗਏ ਆ ਨਾ ਤਾਂ ਉਹ ਕੰਮ ਹੋ ਜੇ, ਕਿਤੇ ਸਾਡੀ ਵੀ ਖਲਾਸੀ ਹੋਵੇ।
ਕੋਈ ਗੱਲ ਨਹੀਂ ਭਾਜੀ, ਪੈਸੇ ਮਿਲਦੇ ਆ ਨਾ ਤੇ ਮੈਂ ਆ ਕੇ ਮਿਲਦਾ ਤੁਹਾਨੂੰ। ਠੀਕ ਹੈ, ਠੀਕ ਹੈ।
ਹੋਰ ਲਵਲੀ, ਕੀ ਹਾਲ ਚਾਲ ਆ?
ਠੀਕ ਠਾਕ?
ਵਧੀਆ ਵਧੀਆ, ਤੂੰ ਸੁਣਾ?
ਫੋਨ ਤੈਨੂੰ ਡਿਆ ਸੀ ਕਰਨ ਤੇ ਤੂੰ ਚੁੱਕਣ ਨਹੀਂ ਡਿਆ।
ਉਹ ਵੈਸੇ ਹੀ ਯਾਰ ਫੋਨ ਆਉਣ ਡਿਆ ਵਿੱਚ ਮੁੰਡੇ ਦਾ, ਉਹਦੇ ਨਾਲ ਗੱਲ ਕਰਨ ਡਿਆ ਸੀ।
ਉਹ ਮੈਂ ਵੀ ਸ਼ਹਿਰ ਨੂੰ ਚੱਲਿਆ ਸੀ ਤੇ ਬੂਹਾ ਤੁਹਾਡਾ ਖੁੱਲਾ ਸੀ। ਤੇ ਮੈਂ ਕਿਹਾ ਬੈਠਾ ਵਾ ਤੇ ਚੱਲ ਪੁੱਛ ਕੇ ਆਉਣਾ ਮੈਨੂੰ।
ਅੱਛਾ। ਤੇ ਆਇਆ, ਅੰਦਰ ਬੈਨੇ ਆ।
ਉਹ ਨਹੀਂ, ਅੰਦਰ ਕੀ ਬਹਿਣਾ ਵਾ, ਮੈਨੂੰ ਵੀ ਛੇਤੀ ਆ। ਝੋਨਾ ਤੂੰ ਵਢਾ ਲਿਆ ਵਾ ਤੇ ਕਰਨੀ ਕਿਰਪਾ ਹੁਣ।
ਉਹ ਲਵਲੀ, ਮੈਨੂੰ ਵੀ ਪਤਾ ਵਾ ਰੁਪਈਆ 50,000 ਤੇਰਾ ਦੇਣ ਵਾਲਾ ਵਾ।
ਆਹੋ।
ਤੇ ਮੈਂ ਸੋਚਣ ਡਿਆ ਸੀ ਉਧਰੋਂ ਪੈਸੇ ਮਿਲ ਹੀ ਜਾਣ ਯਾਰ।
ਉਹ ਲੋੜ ਵਾ ਯਾਰ ਮੈਨੂੰ, ਤੈਨੂੰ ਪਤਾ ਮਿਸਤਰੀ ਲਾਏ ਆ ਘਰ ਹੁਣ।
ਉਹ ਆ ਵੀ ਬੰਦੇ ਪੈਸੇ ਮੰਗਣ ਜਿਹੜਾ ਫੋਨ ਆਉਣ ਡਿਆ ਯਾਰ। ਤੇਰੇ ਵੀ ਪੈਸੇ ਦੇਣ ਵਾਲੇ ਆ।
ਤੇ ਉਹ ਕੀ ਆਂਦੇ ਹੁਣ ਜੋਬਨ ਹੋਣੀ?
ਯਾਰ ਉਹਨਾਂ ਨੇ ਕੀ ਆਖਣਾ ਵਾ, ਲਾੜੇ ਲੱਪੇ ਲਾਈ ਜਾਂਦੇ ਯਾਰ, ਮੈਂ ਦੱਸ ਕੀ ਕਰਾਂ?
ਯਾਰ ਤੈਨੂੰ ਮੈਂ ਉਦਣ ਵੀ ਕਿਹਾ ਸੀ ਜਦੋਂ ਤੂੰ ਗੱਡੀ ਧਵਾਉਣ ਆਇਆ ਸੀ ਤੇ ਉਹਨਾਂ ਕਰ ਬੰਦੇ ਕਰ ਇਕੱਠੇ।
ਉਹ ਯਾਰ ਸਰਪੰਚ ਹੈ ਨਹੀਂ ਹੈ ਪਿੰਡ, ਉਹ ਕਦੇ ਗਿਆ ਹੀ, ਉਹ 2 ਦਿਨ ਲੱਗ ਜਾਣੇ ਆ। ਮੈਂ ਦੱਸ ਕਰਾਂ ਕੀ, ਮੈਂ ਤੇ ਆਪ ਫਸ ਗਿਆ ਯਾਰ ਹੁਣ।
7 ਲੱਖ ਰੁਪਈਆ ਵਾ, ਤੂੰ ਘਰ ਬੈਠਾ ਵਾ, ਉਹ ਆਪਣੇ ਘਰ ਬੈਠੇ ਆ, ਉਹਨਾਂ ਨੂੰ ਭਾਵੇਂ ਕੋਈ ਟੈਨਸ਼ਨ ਨਾ ਹੋਵੇ।
ਉਹ ਭਰਾਵਾ ਫੇਰੇ ਤੇ ਫੇਰਾ ਮਾਰੀ ਜਾਣ ਡਿਆ ਵਾਂ, ਇਹ ਨਹੀਂ ਵੀ ਮੈਂ ਘਰੇ ਬੈਠਾ ਵਾਂ। ਲਵਲੀ,
ਤੇ ਜੋਬਨ ਨੂੰ ਪੁੱਛ ਲੈਣਾ ਸੀ ਤੂੰ, ਦੂਜਾ ਨਹੀਂ ਦਿੰਦਾ ਤੇ।
ਉਹ ਜੋਬਨ ਨੇ ਤੇ ਕਿਹਾ ਵਾ, ਕਹਿੰਦਾ 2 ਦਿਨ ਰੁਕ ਜਾਓ, ਸਾਨੂੰ ਪਤਾ ਲੱਗ ਗਿਆ ਵਾ ਕਿ ਪੈਸੇ ਕਿੱਥੇ ਗਏ ਆ।
ਹਾਂ।
ਪਤਾ ਨਹੀਂ ਕਿੱਥੇ ਗਏ ਉਹ, ਕਿੱਥੇ ਨਹੀਂ ਗਏ। ਇਹ ਪਤਾ ਵਾ ਤੁਹਾਨੂੰ ਪੈਸੇ ਤੁਹਾਡੇ ਕੋਲ ਵਾ ਤੇ ਦਿਓ।
ਉਹ ਚੱਲ ਯਾਰ, ਉਹ ਪੈਸੇ ਤੇ ਹੁਣ ਤੂੰ ਲੈਣੇ ਆ, ਝੋਨਾ ਤੂੰ ਵਢਾ ਲਿਆ ਵਾ ਤੇ ਮੈਨੂੰ ਇੱਕ ਦੋ ਦਿਨ ਚ ਦੇਈ ਹੁਣ ਪੈਸੇ ਹੈਂ।
ਚੱਲ ਕੋਈ ਗੱਲ ਨਹੀਂ, ਮੈਂ ਤੇਰਾ ਹੱਲ ਕਰ ਦੇਣਾ ਕਿਤੇ ਨਾ ਕਿਤੇ ਫੜ ਦੇਣਾ ਫਿਰ, ਹੁਣ ਕੀ ਕਰਨਾ ਯਾਰ।
ਆਹੋ, ਤੈਨੂੰ ਪਤਾ ਵਾ ਵੀ ਹੁਣ ਮਿਸਤਰੀ ਲੱਗੇ, ਉਦਾਂ ਮੈਂ ਮੰਗਣੇ ਨਹੀਂ ਸੀ ਤੇਰੇ ਕੋਲ, ਉਦਾਂ ਭਾਵੇਂ ਹੋਰ ਵਰਤ ਲੈਂਦਾ ਤੂੰ ਸਾਲ।
ਉਹ ਤੇ ਗੱਲ ਹੈਗੀ ਆ ਲਵਲੀ, ਤੇ ਫੜਨੇ ਪੈਣੇ ਮੈਨੂੰ, ਜੇ ਉਧਰੋਂ ਮਿਲ ਗਏ ਠੀਕ ਆ, ਕਿਸੇ ਕੋ ਫੜ ਕੇ ਫਿਰ ਦੇ ਦੂੰਗਾ, ਹੋਰ ਕੀ ਕਰਨਾ।
ਚੱਲ ਕਰੀ ਮੇਰਾ ਵੀਰ ਕਿਤੋਂ ਪੈਦਾ।
ਉਹ ਮੈਂ ਤਾਂ ਵੱਡੀ ਕਮੇਟੀ ਪਾਈ ਸੀ, ਚੱਲ 7 ਲੱਖ ਰੁਪਈਆ ਆਉਣਾ ਵਾ ਤੇ ਹੌਲੀ ਹੌਲੀ ਨਾ ਸਾਰਾ ਕਰਜ਼ਾ ਲਾ ਦੂੰਗਾ।
ਹੂੰ ਹੂੰ ਆਹੋ। ਹੂੰ।
ਮੈਨੂੰ ਕੀ ਪਤਾ ਸੀ ਆਹ ਕੰਮ ਪੈ ਜਾਣਾ ਵਾ।
ਓਏ ਆਹੋ, ਹੁਣ ਤੇ ਧੱਕਾ ਹੀ ਡਿਆ ਵਾ, ਹੁਣ ਉਹਨਾਂ ਨੂੰ ਨਹੀਂ ਪਤਾ ਵੀ ਪੈਸੇ ਕਿੱਧਰ ਗਏ ਆ ਤੇ ਕਿੱਧਰ ਨਹੀਂ।
ਯਾਰ ਜੋਬਨ ਤੇਰਾ ਯਾਰ, ਨੂੰ ਪੁੱਛਣਾ ਹੀ ਮਾੜਾ ਮੋਟਾ।
ਉਹ ਮਿਲਿਆ ਇੱਕ ਦੋ ਵਾਰੀ ਮੈਨੂੰ ਵੀ।
ਅੱਛਾ।
ਉਹਨੂੰ ਨੀ ਗਾ ਪਤਾ ਲੱਗਣ ਡਿਆ ਵੀ ਪੈਸੇ ਕਿੱਥੇ ਗਏ ਆ।
ਲਵਲੀ,
ਉਹ ਘਰ ਚੋਂ ਕਦੀ ਕਿਸੇ ਦਾ ਨਾਂ ਲਾ ਦਿੰਦੇ ਆ, ਕਦੀ ਕਿਸੇ ਦਾ ਲਾ ਦਿੰਦੇ ਆ।
ਘਰੋਂ ਪੈਸੇ ਕਿੱਥੇ ਚੱਲ ਜਾਣੇ ਯਾਰ, ਮੈਨੂੰ ਤੇ ਇਹ ਸਮਝ ਨਹੀਂ ਆਉਣ ਡਈ।
ਉਹ ਬਥੇਰਾ ਉਹਨੂੰ ਮੈਂ ਸਮਝਾਇਆ ਸੀ, ਮੈਂ ਕਿਹਾ 5 ਰੁਪਈਆਂ ਦੀ ਆ, ਘਰੋਂ ਕਿੱਥੇ ਗਾਇਬ ਹੋ ਜਾਣੀ ਸੀ।
ਤੇ ਜੇ ਤੂੰ ਪੈਸੇ ਇਕੱਠੇ ਕੀਤੇ ਆ, ਸਿੱਧਾ ਮੇਰੇ ਘਰ ਆ ਦੇਣ ਪੈਸੇ, ਤੂੰ ਉੱਥੇ ਅਲਮਾਰੀ 'ਚ ਰੱਖਣ ਨੂੰ ਫਿਰਨ ਡਿਆ ਵਾਂ। ਦਿਮਾਗ ਬਾਣੀ ਕਿਦਾਂ ਦੇ ਆ।
ਉਹ ਗਾਂਹ ਤੋਂ ਭਰਾ ਕਮੇਟੀ ਨਾ ਪਾਈ ਕਿਸੇ ਦੇ ਵੱਲ ਵੀ, ਚੰਗਾ।
ਉਹ ਹੋਰ ਕੀ ਯਾਰ, ਨਾ ਤੇਰਾ ਕੋਈ ਬਣਦਾ ਵਾ, ਨਾ ਥਾਣੇ ਰਿਪੋਰਟ ਦੇ ਸਕਨੇ ਆ।
ਆਹ। ਉਹੋ ਤੇ ਗੱਲ ਵਾ। ਤੇ ਮੇਰੀ ਗੱਲ ਸੁਣ, ਚਾਚੇ ਤਾਇਆਂ ਨੂੰ ਨਾਲ ਲੈ ਕੇ ਜਾ ਉਹਨਾਂ ਘਰ, ਨਹੀਂ ਸਰਪੰਚ ਹੈਗਾ ਇੱਥੇ ਤੇ।
ਕੋਈ ਗੱਲ ਨਹੀਂ ਲਵਲੀ, ਇੱਕ ਜਾਂ ਦੋ ਦਿਨਾਂ 'ਚ ਹੱਲ ਹੋਏ ਨਾ ਵਾ। ਕੋਈ ਗੱਲ ਨਹੀਂ, ਫਿਰ ਚੱਲ ਜਾਂਗੇ।
ਅੱਛਾ, ਤੂੰ ਮੈਨੂੰ ਵੀ ਫੋਨ ਕਰਦੀ ਹਾਂ, ਮੈਂ ਵੀ ਆ ਜਾਊਂਗਾ।
ਕੋਈ ਗੱਲ ਨਹੀਂ, ਕਰ ਦੂੰਗਾ ਫੋਨ ਮੈਂ ਤੈਨੂੰ।
ਆਹ ਕਰੀ ਯਾਰ ਮੇਰਾ ਵੀ ਹੱਲ ਹੈ ਪੈਸਿਆਂ ਦਾ।
ਕਰ ਦਾਂਗੇ, ਕਰ ਦਾਂਗੇ।
ਆਹ।
ਲੈ ਵੇਖ ਲੈ ਯਾਰ, ਲੋਕੀ ਮੇਰੇ ਘਰ ਗੇੜੇ ਮਰੀ ਜਾਣ ਡੇ ਆ ਪੈਸੇ ਦੇਣ ਵਾਲੇ, ਮੈਂ ਕਰਾਂਗੀ ਦੱਸ ਹੁਣ? ਹੁਣ ਪੈਸੇ ਦੇਣਗੇ ਤੇ ਫਿਰ ਹੀ ਮੈਂ ਅੱਗੇ ਦਊਂਗਾ। ਮੈਨੂੰ ਤੇ ਆਹ ਸਮਝ ਨਹੀਂ ਆਉਂਦੀ ਕੁਝ, ਮੇਰੇ ਨਾਲ ਕੀ ਬਣ ਡਿਆ ਵਾ।